ਲਗਾਤਾਰ ਪੰਜਾਬ ਦੇ ਮੁੰਡੇ ਜਾ ਰਹੇ ਨੇ ਮੌਤ ਦੇ ਮੂੰਹ ਦੇ ਵਿੱਚ, ਕਾਰਡੀਅਕ ਅਟੈਕ ਨਾਲ ਹੋ ਰਹੀਆਂ ਨੇ ਮੌਤਾਂ, ਜਿਸ ਤੋਂ ਬਾਅਦ ਹੁਣ ਸਿਹਤ ਵਿਭਾਗ ਵੀ ਇਸ ਨੂੰ ਲੈ ਕੇ ਸਰਗਰਮ ਹੋ ਗਿਆ ਤੇ ਹੁਣ ਇਸ ਦੀ ਖੋਜ ਹੋਵੇਗੀ। ਦੱਸ ਦਈਏ ਕਿ ਕਾਰਡੀਅਕ ਅਟੈਕ ਦੀ ਸਮੱਸਿਆ ਲਗਾਤਾਰ ਵੱਧ ਰਹੀ ਹੈ, ਖਾਸ ਕਰਕੇ ਨੌਜਵਾਨ ਪੀੜ੍ਹੀ ਇਸ ਦਾ ਸ਼ਿਕਾਰ ਹੋ ਰਹੀ ਹੈ। ਖਾਸ ਕਰਕੇ ਜਿਮ ਜਾਣ ਵਾਲੇ ਨੌਜਵਾਨਾਂ ਦੀ ਅਚਨਚੇਤ ਮੌਤ ਸਾਰਿਆਂ ਲਈ ਗੰਭੀਰ ਵਿਸ਼ਾ ਬਣਿਆ ਹੋਇਆ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਸਿਹਤ ਮਹਿਕਮਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੇ ਨਾਲ ਹੀ ਡੀਐਮਸੀ ਦੇ ਮਾਹਿਰ ਵਿਸ਼ੇਸ਼ ਰਿਸਰਚ ਕਰਨ ਜਾ ਰਹੇ ਨੇ, ਜਿਸ ਤੋਂ ਬਾਅਦ ਇਸ ਦੇ ਕਾਰਨਾਂ ਦਾ ਪਤਾ ਲੱਗੇਗਾ ਅਤੇ ਮੌਤਾਂ ਅਤੇ ਇਸ ਦੇ ਲੱਛਣ, ਬਚਾਅ, ਖਾਸ ਕਰਕੇ ਖੁਰਾਕ ਸੰਬੰਧੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ। ਇਸ ਮੁੱਦੇ ਤੇ ਪੀਆਈਯੂ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ
ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ ਹੈ, ਤੇ ਉਹਦੇ 'ਚ ਜਿਹੜੀਆਂ ਅਚਾਨਕ ਡੈਥ ਹੋ ਰਹੀਆਂ ਸੀਗੀਆਂ ਜਾਂ ਹੋਰ ਲੋਕਾਂ ਦੀ, ਇਹਦਾ ਮਤਲਬ ਵੀ ਜਿਹੜੇ ਬੰਦਿਆਂ ਦੀ ਸਿਹਤ ਠੀਕ ਨਹੀਂ ਆ, ਬਹੁਤ ਸਾਰੇ ਬੰਦਿਆਂ ਦੀ, ਕੁਛ ਇੱਕ ਬੰਦੇ ਨੂੰ ਹੋ ਸਕਦਾ ਕਿ ਕੋਈ ਖਾਸ ਕੋਈ ਕਾਰਡੀਅਕ ਕਾਰਨ ਸੀਗਾ। ਤੇ ਉਹਦੇ ਵਾਸਤੇ ਅਸੀਂ ਇੱਕ ਪੂਰਾ ਗਰੁੱਪ ਬਣਾ ਕੇ ਡਾਕਟਰ ਸਾਹਿਬ ਨੇ ਹੋਰ ਵੀ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਖੁਸ਼ੀ ਦੀ ਗੱਲ ਇਹ ਆ ਕਿ ਇਹਦੇ 'ਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਦੇ ਚੇਅਰਪਰਸਨ, ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ, ਦਿੱਲੀ ਦੇ ਵਿੱਚ ਲੋਕ ਬਹੁਤ ਗੱਲਾਂ ਕਰਦੇ ਸੀ ਇਹਦੀਆਂ ਤੇ ਉਹ ਚਾਹੁੰਦੇ ਸੀ ਕੋਈ ਸਟੱਡੀ ਹੋਣੀ ਚਾਹੀਦੀ ਹੈ। ਤੇ ਇੱਕ ਡਾਕਟਰ ਟਲ ਹੈਗੇ ਆ ਜੀ ਆਪਣੇ ਗੁੜਗਾਉਂ ਤੋਂ, ਇਸੇ ਤਰ੍ਹਾਂ ਡਾਕਟਰ ਕਲੇਰ ਹੈਗੇ ਆ ਜਿਹੜੇ ਕਿ ਅੱਜ ਕੱਲ੍ਹ ਦਿੱਲੀ ਫੋਰਟਿਸ ਦੇ ਵਿੱਚ ਆ। ਬਹੁਤ ਸਾਰੇ ਜਿਹੜੇ ਡਾਕਟਰ ਹੈਗੇ ਆ ਨੈਸ਼ਨਲ ਲੈਵਲ 'ਤੇ ਜਿਹੜੇ ਕਾਰਡੀਓਲੋਜਿਸਟ ਆ, ਉਹਨਾਂ ਨੇ ਬੜਾ ਕੀਨ ਇੰਟਰਸਟ ਔਰ ਡਿਫਰੈਂਟ ਫੀਲਡਸ ਤੋਂ ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹਨਾਂ ਨੂੰ ਸੀਗਾ ਕਿ ਸਾਡੇ, ਮੈਨੂੰ ਚੰਡੀਗੜ੍ਹ ਵਾਲੇ ਮੀਡੀਆ ਵਾਲੇ ਕਹਿੰਦੇ ਸੀ ਤੁਸੀਂ ਇਹ ਵਾਲੀ ਮੀਟਿੰਗ ਚੰਡੀਗੜ੍ਹ 'ਚ ਕਰੋ। ਮੈਂ ਕਿਹਾ ਜੀ ਸਾਡੇ ਜਿਹੜੇ ਕੰਮ ਕਰਨ ਵਾਲੇ ਬੰਦੇ ਸਾਰੇ ਲੁਧਿਆਣੇ 'ਚ ਆ, ਮੈਂ ਲੁਧਿਆਣੇ 'ਚ ਕਰੂੰਗਾ। ਤੇ ਉਹ ਕਹਿੰਦੇ ਵੀ ਇਹ ਤਾਂ ਵੈਸੇ ਠੀਕ ਨਹੀਂ, ਅਸੀਂ ਖੁਦ ਅਟੈਂਡ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਪੱਤਰਕਾਰ ਵੀ ਇਹਦੇ 'ਚ ਜਿਹੜਾ ਕੀ ਇੰਟਰਸਟ ਲੈਂਦੇ ਸੀ। ਇਹਦੇ ਵਿੱਚ ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਮਾਡਰਨ ਲਾਈਫ ਹੈ ਇਹ ਬਹੁਤ ਸਟ੍ਰੈਸਫੁਲ ਹੋ ਗਈ ਆ। ਅਸੀਂ ਸੋਚਿਆ ਵੀ ਇੱਕ ਸਟ੍ਰੈਸ ਫੈਕਟਰ ਹੋ ਸਕਦਾ, ਜਿਹੜੇ ਕੁਝ ਕਾਰਡੀਅਕ ਕਾਜ਼ਸ ਹੋ ਸਕਦੇ ਆ ਕਿ ਉਹਨਾਂ ਦੇ ਕੋਈ ਪ੍ਰੀ ਐਗਜ਼ਿਸਟਿੰਗ ਹਾਰਟ ਦੇ ਵਿੱਚ ਪ੍ਰੋਬਲਮ ਹੈਗੀ ਆ, ਕੋਈ ਵੀਕ ਏਰੀਆ ਹੈਗਾ ਜਿਹੜਾ ਉਸ ਵੇਲੇ ਮੈਨੀਫੈਸਟ ਕਰ ਗਿਆ। ਇਸ ਤੋਂ ਸਿਵਾਏ ਅਸੀਂ ਸੋਚਿਆ ਵੀ ਕੀ ਕੁਛ এনवायरमेਂਟ 'ਚ ਹੈ, ਕੋਈ ਤੁਹਾਡੀ ਡਾਈਟ ਵਿੱਚ ਹੈ। ਉਹਦੇ ਵਾਸਤੇ ਮੈਡਮ ਨੇ, ਤੁਸੀਂ ਅੱਜ ਦੇਖੋਗੇ, ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਡਾਈਟ ਜਿਹੜੀ ਹੈਗੀ ਆ, ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ਐਡਵਾਈਜ਼ਰੀ ਤਿਆਰ ਕੀਤੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਉਹਨਾਂ ਕੋਲੇ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ, ਚਾਹੇ ਫੂਡ ਟੈਸਟਿੰਗ ਦੀ ਹੋਵੇ, ਕੁਛ ਫੈਸਿਲਿਟੀ ਸਾਡੇ ਕੋਲੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ 'ਚ ਜਿਵੇਂ ਤੁਹਾਡੇ ਫੰਗਲ ਅਲਫਾ ਟੌਕਸਿਨਸ, ਉਹਦੇ ਨਾਲ ਵੀ ਸਡਨ ਕਾਰਡੀਅਕ ਡੈਥ ਹੋ ਸਕਦੀ ਆ, ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ ਉਹਦੇ ਨਾਲ ਵੀ ਕੰਡਕਸ਼ਨ ਡਿਫੈਕਟਸ ਆਉਂਦੇ ਆ, ਕੋਈ ਸਟੀਰੋਇਡ ਜਿਹੜੇ ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ ਉਹ ਫੂਡ ਸਪਲੀਮੈਂਟਸ, ਕਿ ਉਹਦੇ ਵਿੱਚ ਕੋਈ ਸਟੀਰੋਇਡਸ, ਫੰਗਲ ਅਲਫਾ ਟੌਕਸਿਨਸ, ਕੋਈ ਪੈਸਟੀਸਾਈਡਸ ਜਾਂ ਕੋਈ ਹੋਰ ਹੈਵੀ ਮੈਟਲਸ ਵੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਇਹਨਾਂ ਦੇ ਟੈਸਟਿੰਗ ਵੀ ਕਰਾਂਗੇ। ਸ਼ੁਰੂਆਤ ਹੈ ਇੱਕ, ਉਹਨਾਂ ਦੀ ਜੋ ਫੂਡ ਸਪਲੀਮੈਂਟਸ ਹੈ ਉਹਨਾਂ ਦੀ ਟੈਸਟਿੰਗ ਕਰਾਂਗੇ, ਜੋ ਖਾਣਾ ਖਾਂਦੇ ਆ ਲੋਕ ਟੈਸਟ ਕਰਾਂਗੇ। ਜਿਹੜੇ PPSC ਸਾਡੇ punjab ਪੋਲਿਊਸ਼ਨ ਕੰਟਰੋਲ ਬੋਰਡ ਦੇ PPCB ਦੇ ਜਿਹੜੇ ਚੇਅਰਪਰਸਨ ਆ ਰੀਨਾ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਇੰਡੋਰ ਜਿਹੜੀ ਹੈਗੀ ਨਾ ਉਹ ਏਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿੰਮ ਦੇ ਵਿੱਚ 25, 30, 40 ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਕਿ ਉਹਦੇ 'ਚ ਆਕਸੀਜਨ ਦਾ ਲੈਵਲ ਘਟਦਾ ਤੇ ਕਿੰਨਾ ਘਟਦਾ, ਉਹ ਵੀ ਟੈਸਟ ਕਰਾਂਗੇ। ਸੋ ਇਹ ਸਾਰੇ ਜਿੰਨਾ ਸਾਡਾ ਮਲਟੀ ਡਿਸਿਪਲਨਰੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਤੇ ਮਲਟੀ ਫੈਕਟੋਰੀਅਲ ਜਿਹੜੀ ਹੈ ਜਿਹਨੂੰ ਅਸੀਂ ਡਿਜ਼ੀਜ਼ ਕਹਿੰਦੇ ਆ ਵੀ ਇਹਦੇ 'ਚ ਕਿਹੜੇ ਕਿਹੜੇ ਆ, ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ, ਡਾਈਟ ਨਾਲ ਰਿਲੇਟਡ ਕੀ ਹੈ। ਉਸ ਤੋਂ ਸਿਵਾਏ ਕੁਛ ਇੱਕ ਹੋ ਸਕਦਾ ਕਿ ਜਿਹੜੇ ਸਾਡੇ ਸਪੋਰਟਸ ਦੇ ਪਰਸਨ ਵੀ ਇਹਦੇ 'ਚ ਸਾਈਕੋਲੋਜਿਸਟ ਵੀ ਅਸੀਂ ਉਹਨਾਂ ਨੂੰ ਵੀ ਐਸੋਸੀਏਟ ਕਰਾਂਗੇ ਕਿ ਪਹਿਲਾਂ ਹੁੰਦਾ ਸੀਗਾ ਕਿ ਪਹਿਲਾਂ ਆਪਾਂ ਜਦੋਂ ਕੋਈ ਵੀ ਗੇਮ ਖੇਡਣੀ ਹੈ, ਕੁਛ ਕਰਨਾ ਆ, ਆਪਾਂ ਪਹਿਲਾਂ ਵਾਰਮ ਅਪ ਕਰਦੇ ਸੀ, ਫਿਰ ਆਪਣਾ ਵਰਜਿਸ਼ ਕਰਦੇ ਸੀ, ਫਿਰ ਉਸ ਤੋਂ ਬਾਅਦ ਕੂਲ ਡਾਊਨ ਕਰਦੇ ਸੀ। ਮਤਲਬ ਇਹ ਜਿਹੜਾ ਸ਼ਡਿਊਲ ਹੈ, ਕਈ ਵਾਰੀ ਅੱਜ ਕੱਲ੍ਹ ਜਿਹੜੇ ਜਿਸ ਤਰ੍ਹਾਂ ਕਿਹਾ ਵੀ ਲਾਈਫ ਬੜੀ ਫਾਸਟ ਹੈ, ਬੰਦਾ ਫਟਾਫਟ ਆਉਂਦਾ ਤੇ ਸਿੱਧਾ ਹੀ ਜਾ ਕੇ ਉਹਦੇ 'ਤੇ ਚੜ੍ਹ ਕੇ, ਮਸ਼ੀਨ ਦੇ ਉੱਤੇ ਚੜ੍ਹ ਕੇ ਐਕਸਰਸਾਈਜ਼ ਕਰਨ ਲੱਗ ਜਾਂਦਾ, ਉਹ ਵਾਰਮ ਅਪ ਨਹੀਂ ਕਰਦਾ, ਜਾਂ ਜਦੋਂ ਜਾਣਾ ਹੁੰਦਾ ਫਿਰ ਉਹ ਉੱਥੋਂ ਭੱਜ ਜਾਂਦਾ ਤੇ ਉਹ binge exercise and binge eating also, ਵੀ ਉਹ ਜਾ ਕੇ ਪਹਿਲਾਂ ਖੂਬ ਸਾਰੀ ਐਕਸਰਸਾਈਜ਼ ਕਰਦਾ, ਫਿਰ ਉਹਨੂੰ ਭੁੱਖ ਲੱਗਦੀ ਆ, ਉਹ ਫਿਰ ਜਾ ਕੇ ਜੋ ਵੀ ਜੰਕ ਹੁੰਦਾ ਉਹ ਖਾਂਦਾ ਤੇ ਜਾਂ ਉਹ ਸਪਲੀਮੈਂਟਸ ਲੈਂਦਾ ਕਿ ਪ੍ਰੋਟੀਨ ਦੇ ਸਪਲੀਮੈਂਟਸ ਲੈਂਦਾ, ਜਿਹੜੀ ਕਿ ਮਤਲਬ ਆਮ ਤੌਰ 'ਤੇ ਲੋੜ ਨਹੀਂ ਹੁੰਦੀ ਆ, ਜੇ ਲੈਣੇ ਵੀ ਤਾਂ ਸਰਟੀਫਾਈਡ ਹੋਣੇ ਚਾਹੀਦੇ ਆ ਉਹ। ਸੋ ਇਹ ਸਾਰੇ ਫੈਕਟਰ ਅਸੀਂ ਦੇਖਾਂਗੇ। ਇਹ ਇੱਕ ਬੜੀ ਪਾਇਨੀਅਰਿੰਗ ਸਟੱਡੀ ਹੋਏਗੀ ਔਰ ਮੈਂ ਉਮੀਦ ਕਰਦਾ ਇਹਦੇ ਨਾਲ ਨਾਲ ਅਸੀਂ ਜਿੰਨੇ ਸਾਡੇ ਯੂਥ ਹੈਗੇ ਆ, ਖਾਸ ਕਰਕੇ ਜਿਹੜੇ ਸਪੋਰਟਸ ਕਰਦੇ ਆ, ਜਿੰਮ ਕਰਦੇ ਆ, ਜਾਂ ਜਿਹੜੇ ਪਰਫੋਰਮਿੰਗ ਆਰਟਿਸਟ ਆ, ਸਟ੍ਰੈਨੂਅਸ ਐਕਸਰਸਾਈਜ਼ ਕਰਦੇ ਆ ਜਾਂ ਹੋਰ ਵੀ ਕਰਦੇ ਆ, ਉਹਨਾਂ ਦੇ ਅਸੀਂ ਉਹਨਾਂ ਨੂੰ ਮਤਲਬ ਇਹ ਵਲੰਟਰੀ ਆ, ਅਸੀਂ ਉਹਨਾਂ ਨੂੰ CPR, cardio pulmonary ਰਿਸਸੀਟੇਸ਼ਨ, ਜੇ ਬਾਈ ਚਾਂਸ ਹੋ ਹੀ ਜਾਵੇ ਤਾਂ ਜਿੰਨੀ ਦੇਰ ਐਂਬੂਲੈਂਸ ਆਉਂਦੀ ਆ ਉਹਨੂੰ ਅੱਜ ਕੱਲ੍ਹ ਪੰਜਾਬ ਦੇ ਵਿੱਚ 12 ਤੋਂ 15 ਮਿੰਟ ਲੱਗਦੇ ਆ, 10 ਮਿੰਟ 'ਚ ਵੀ ਪਹੁੰਚ ਜਾਂਦੀ ਆ, ਸ਼ਹਿਰ ਵਿੱਚ ਜਲਦੀ ਵੀ ਪਹੁੰਚ ਜਾਂਦੀ ਆ। ਜਿਹੜੇ ਉਹ ਕਰੂਸ਼ੀਅਲ 5-10 ਮਿੰਟ ਆ, ਉਨੀ ਦੇਰ ਉਹਨਾਂ ਨੇ ਉਹਦਾ ਸਾਹ ਚੱਲਦਾ ਰੱਖਣਾ, ਉਹਨੂੰ CPR ਕਹਿੰਦੇ ਆ। ਤੇ ਇਸੇ ਤਰ੍ਹਾਂ ਜਿਹੜੇ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਆ ਜਿਹੜੀ ਸਾਰਿਆਂ ਨੂੰ ਸਿਖਾਵਾਂਗੇ ਅਸੀਂ, ਫ੍ਰੀ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ। ਔਰ ਡਾਕਟਰ ਸਾਹਿਬ ਨੇ ਪਹਿਲੇ ਹੀ ਸ਼ੁਰੂ ਕਰਤੀ ਹੈ, ਕਾਫੀ ਬੱਚਿਆਂ ਨੂੰ ਟ੍ਰੇਨਿੰਗ ਦੇ ਵੀ ਚੁੱਕਿਆ।
ਇਸ ਮਾਮਲੇ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੀ ਡਾਕਟਰ ਸਤਵੀਰ ਗੋਸਲ ਨੇ ਦੱਸਿਆ ਕਿ ਅਸੀਂ ਤਿੰਨ ਚਾਰਟ ਬਣਾਏ ਨੇ, ਜਿਸ ਦੇ ਵਿੱਚ ਹਰੀ ਲਾਈਟ, ਔਰੇਂਜ ਲਾਈਟ ਅਤੇ ਰੈੱਡ ਲਾਈਟ ਵਾਂਗੂ ਸਿਗਨਲ ਦੇਣ ਸੰਬੰਧੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ।
ਜਿਹੜੇ ਜਿਮ ਜਾ ਕੇ ਜਿਨ੍ਹਾਂ ਨੂੰ ਕੋਈ ਬਿਮਾਰੀਆਂ ਹੋ ਸਕਦੀਆਂ ਜਾਂ ਕੋਈ ਸਿੰਪਟਮ ਨੇ, ਉਹਨਾਂ ਨੂੰ ਜਿਮ ਜਾਣ ਤੋਂ ਪਹਿਲਾਂ ਕਿਹੜੇ ਟੈਸਟ ਕਰਾਉਣੇ ਚਾਹੀਦੇ ਆ, ਕਿਹਨਾਂ ਵਾਸਤੇ ਜਿਮ ਜਾਣਾ ਖਤਰਨਾਕ ਹੋ ਸਕਦਾ ਹੈ ਜਾਂ ਕਿਹਨਾਂ ਨੂੰ ਕੁਝ ਫੈਮਿਲੀ ਹਿਸਟਰੀ ਹੈ, ਉਹਨਾਂ ਦੇ ਜਿਮ ਵਾਕਈ ਲਾਈਫ ਥ੍ਰੈਟਨਿੰਗ ਹੋ ਸਕਦਾ ਹੈ। ਔਰ ਦੂਸਰਾ, ਆਪਾਂ ਹਮੇਸ਼ਾ ਇਹ ਡਿਸਕਸ ਕਰਦੇ ਹਾਂ ਕਿ ਜਿਹੜੇ ਜਿਮ 'ਚ ਆਪਾਂ ਲੋਕ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਸਪਲੀਮੈਂਟਸ ਨੇ, ਬਾਕੀ ਚੀਜ਼ਾਂ ਨੇ, ਉਹ ਕਈ ਅਡਲਟਰੇਟਡ ਨੇ ਔਰ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੇ ਅੱਜ ਕੱਲ੍ਹ ਯੰਗਸਟਰ ਉਹਨਾਂ ਨੂੰ ਐਨਰਜੀ ਡਰਿੰਕਸ ਨੇ ਜਾਂ ਸਟੀਰੋਇਡ ਇੰਜੈਕਸ਼ਨ ਹੈ, ਜਿਹੜੇ ਕਿ ਬਿਲਕੁਲ ਬੈਨਡ ਹੀ ਨੇ, ਮਤਲਬ ਬਿਲਕੁਲ ਉਹਨਾਂ ਨੂੰ ਅਲਾਓ ਹੀ ਨਹੀਂ ਕਰ ਸਕਦੇ, ਪਰੰਤੂ ਉਹ ਸਿਹਤ ਤੇ ਨਾ ਕੇਵਲ ਹਾਰਟ, ਗੁਰਦੇ।
ਲਿਵਰ, ਉਹ ਇਹ ਸਾਰਿਆਂ ਤੇ ਡਾਇਰੈਕਟ ਔਰ ਇਨਡਾਇਰੈਕਟ ਇਫੈਕਟ ਕਰਕੇ ਫੇਲ ਕਰ ਦਿੰਦੇ ਨੇ। ਤੇ ਛੋਟੀ ਉਮਰ 'ਚ ਸਾਡੇ ਡਾਕਟਰਸ ਕੋਲੇ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦਾ ਲਿਵਰ ਜਾਂ ਕਿਡਨੀ ਪ੍ਰੋਬਲਮ ਹੁੰਦੀ ਹੈ, ਜਾਂ ਫਿਰ ਉਹਨਾਂ ਦਾ ਜਦੋਂ ਡਾਇਰੈਕਟ ਹਾਰਟ ਦੀ ਇਨਵੋਲਵਮੈਂਟ ਹੁੰਦੀ ਹੈ, ਸਪੈਸ਼ਲੀ ਜਦੋਂ ਜਿਮ ਜਾਂ ਸਪੋਰਟਸ ਕਰਦੇ ਨੇ, ਤਾਂ ਉਹਨਾਂ ਨੂੰ ਸਡਨ ਕਾਰਡੀਅਕ ਡੈਥ ਹੁੰਦੀ ਹੈ। ਸੋ ਇਹਦੇ ਵਾਸਤੇ ਸਰ ਵੱਲੋਂ ਇੱਕ ਕਮੇਟੀ ਬਣਾਈ ਗਈ, ਉਹਦੇ ਵਿੱਚ ਉਹਨੂੰ ਐਕਸਪੈਂਡ ਕਰਕੇ ਅਸੀਂ ਤਿੰਨੋਂ ਇੰਸਟੀਚਿਊਟਸ ਦੇ ਬੰਦਿਆਂ ਨੂੰ ਲਿੱਤਾ, ਜਿਹੜੀ ਫੈਕਲਟੀ ਹੈ, ਔਰ ਉਸ ਤੋਂ ਬਾਅਦ ਉਹ ਫੈਕਲਟੀ ਨਾਲ ਕੰਟਰੀ ਦੇ ਜਿਹੜੇ ਟੌਪ ਕਾਰਡੀਓਲੋਜਿਸਟ ਸੀ, ਸਰ ਦੀ ਪਰਸਨਲ ਇਨਵੋਲਵਮੈਂਟ ਸੀ, ਵੀਸੀ ਸਾਹਿਬ ਦੇ ਪਰਸਨਲ ਨੋਨ ਟੂ ਸੀ, ਡਾਕਟਰ ਸਾਹਿਬ ਦੇ ਨੋਨ ਟੂ ਸੀ, ਉਹ ਜਿਹੜੇ ਸੀਨੀਅਰ ਇਸ ਚੀਜ਼ ਦੇ ਫੀਲਡ ਹੈ, ਉਹਨਾਂ ਨੂੰ ਵੀ ਇਹ ਸਰਕੂਲੇਟ ਕੀਤਾ, ਤਾਂ ਉਹਨਾਂ ਦੇ ਵੀ ਜੋ ਇਹਦੇ ਵਿੱਚ ਆਇਆ, ਕਿਉਂਕਿ ਇਹ ਕੰਟਰੀ ਦੀ ਪਹਿਲੀ ਹੈ, ਕਿਸੇ ਨੂੰ ਵੀ ਨਹੀਂ ਪਤਾ ਕਿ ਇਹਦਾ ਅੱਗੇ ਕੀ ਹੈ, ਪਰ ਜੋ ਵੀ ਪ੍ਰੈਜ਼ੈਂਟ ਐਵੀਡੈਂਸ ਸੀਗਾ ਔਰ ਇੰਨੇ ਲੋਕਾਂ ਦਾ ਜਿਹੜਾ ਵਿਜ਼ਡਮ ਇਕੱਠੇ ਹੋ ਕੇ ਇਹ ਐਡਵਾਈਜ਼ਰੀ ਜਿਹੜੀ ਅੱਜ ਬਣਾਈ, ਤੇ ਅੱਜ ਆਪਾਂ ਇਸ ਦਿਨ ਉਸ ਚੀਜ਼ ਵਾਸਤੇ ਪਹੁੰਚੇ ਹਾਂ।
ਖੈਰ, ਹੁਣ ਦੇਖਣਾ ਹੋਵੇਗਾ ਕਿ ਖੋਜ ਦੇ ਵਿੱਚ ਇਸ ਸੰਬੰਧੀ ਕੀ ਜਿਹੜਾ ਕਿ ਸੱਚ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ ਕਿ ਆਖਰ ਨੌਜਵਾਨ ਮੁੰਡਿਆਂ ਦੀ ਮੌਤ ਹੋਣ ਦਾ ਕੀ ਕਾਰਨ ਰਿਹਾ, ਕਿ ਉਹਨਾਂ ਨੂੰ ਸਿਹਤ ਸੰਬੰਧੀ ਕਿਹੜੀ ਸਮੱਸਿਆ ਹੋ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।